ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡਾ ਇਨਫੋਰਮੇਸ਼ਨ ਸੈਂਟਰ ਆ ਸਾਡੀਆਂ 37ਵੀਂ Sikh Games ਦਾ ਵਿੱਚ। ਇੱਥੋਂ ਸਾਰੇ ਤਰ੍ਹਾਂ ਦੀ ਇਨਫੋਰਮੇਸ਼ਨ ਆ, ਕਿੱਥੇ ਕਿਹੜਾ ਮੈਚ ਹੋ ਰਿਹਾ ਵਾ, ਸਾਰੇ ਵੈਨਿਊਜ਼ ਬਾਰੇ ਸਾਡੀ ਇਨਫੋਰਮੇਸ਼ਨ ਆ, ਸਾਰੇ ਟਰਾਂਸਪੋਰਟ ਬਾਰੇ ਇਨਫੋਰਮੇਸ਼ਨ ਆ। ਕੁਛ ਜਿਹੜੇ ਗੇਮਾਂ ਦੇ ਨੇ ਇੱਥੇ ਲੋਕਲ ਹੋ ਰਹੀਆਂ ਨੇ, ਜਿਨ੍ਹਾਂ ਵਿੱਚ ਸੌਕਰ ਹੈ ਛੋਟੇ ਬੱਚਿਆਂ ਦਾ, ਜੂਨੀਅਰ ਦਾ ਤੇ ਸੀਨੀਅਰ the, and hockey the. Kabaddi junior ਅੱਜ ਹੋ ਰਹੀ ਆ, ਉਹਨਾਂ ਦਾ ਸਟੇਡੀਅਮ ਹੈ ਸਾਡੇ ਸੱਜੇ ਪਾਸੇ। ਸੀਨੀਅਰ ਦੀ ਕੱਲ ਇੱਥੇ ਗੇਮਾਂ ਹੋ ਰਹੀਆਂ ਨੇ ਕਬੱਡੀ ਦੀਆਂ। ਐਥਲੈਟਿਕ ਬਿਲਕੁਲ ਸਾਡੇ ਸਾਹਮਣੇ ਆ, ਸਾਰੀਆਂ ਐਥਲੈਟਿਕਸ ਇੱਥੇ ਹੋ ਰਹੀਆਂ ਨੇ। ਉਸ ਤੋਂ ਅੱਗੇ ਜਾ ਕੇ ਲੰਗਰ ਜਿਹੜਾ ਚੱਲ ਰਿਹਾ ਸਾਰਾ ਦਿਨ ਉਹਦਾ। ਉਸ ਤੋਂ ਅੱਗੇ ਵਿਲੋ ਡਰਮ ਹੈ, ਜਿਹਦੇ ਵਿੱਚ ਸਾਡੇ ਕਲਚਰ ਪ੍ਰੋਗਰਾਮ ਦੀਆਂ ਐਕਟੀਵਿਟੀਆਂ ਸਾਰੀਆਂ ਹੋਣੀਆਂ ਨੇ ਤੇ ਉਹ ਚੱਲ ਰਹੀਆਂ ਨੇ ਸਵੇਰ ਦੀਆਂ। ਕੁਝ ਸਟੇਡੀਅਮ ਜਿਹੜੇ ਨੇ ਉਹ ਇੱਥੋਂ ਦੂਰ ਨੇ, ਜਿਵੇਂ ਕਿ ਬਾਸਕਟਬਾਲ, ਨੈਟਬਾਲ, ਵਾਲੀਬਾਲ, ਉਹ ਇੱਥੋਂ ਬੈਂਕਸਟਾਊਨ ਸਟੇਡੀਅਮ ਦੇ ਵਿੱਚ ਹੋ ਰਹੇ ਨੇ, ਪਰ ਸ਼ਟਲ ਬੱਸ ਦੀ ਸਰਵਿਸ ਇੱਥੇ ਪ੍ਰੋਵਾਈਡਡ ਆ, ਹਰ ਪੰਜ ਤੋਂ ਦਸ ਮਿੰਟ ਬਾਅਦ ਉਹ ਸਰਵਿਸ ਚੱਲਦੀ ਹੈ। ਇਸੇ ਤਰ੍ਹਾਂ ਹਾਕੀ ਦੇ ਮੂਰ ਬੈਂਕ ਵਿੱਚ ਹੋ ਰਹੇ ਨੇ, ਉਸ ਵਾਸਤੇ ਵੀ ਸ਼ਟਲ ਬੱਸ ਵਿਲੋਡਰੋਮ ਦੇ ਸਾਹਮਣੇ ਬਿਲਕੁਲ ਪੰਜ ਤੋਂ ਦਸ ਮਿੰਟ ਦੇ ਇੰਟਰਵਲ ਦੇ ਉੱਤੇ ਚੱਲ ਰਹੇ ਨੇ। ਕ੍ਰਿਕਟ ਦੀ ਵੀ ਇੱਥੋਂ ਦੂਸਰੀ ਵੈਨਿਊ ਤੇ ਹੈ, ਉਸ ਵਾਸਤੇ ਵੀ ਬੱਸ, ਸ਼ਟਲ ਬੱਸ ਇੱਥੋਂ ਚੱਲ ਰਹੀ ਆ। ਬਾਕੀ ਹੋਰ local information, any information about any game, any venue, location, langar, culture programme, Sikh form, ਸਾਡੇ ਕੋਲ ਸਾਰੀ ਇਨਫੋਰਮੇਸ਼ਨ ਹੈ ਜੀ। ਹੋਰ ਜਿਹੜੀਆਂ ਬੱਸਸ ਨੇ ਡਿਫਰੈਂਟ ਲੋਕੇਸ਼ਨ ਦੇ ਵਿੱਚੋਂ, ਸਾਰੇ ਜਿਵੇਂ ਸਾਰੇ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਦੀਆਂ ਨੇ, ਉੱਥੇ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੁੰਦੀਆਂ ਨੇ, ਇੱਕ ਵਜੇ ਤੱਕ ਇੱਥੇ ਆਉਂਦੀਆਂ ਨੇ ਸਟੇਡੀਅਮ ਦੇ ਵਿੱਚ, ਤੇ ਇੱਕ ਵਜੇ ਤੋਂ ਲੈ ਕੇ ਲਾਸਟ ਬੱਸ ਇੱਥੋਂ ਪੰਜ ਵਜੇ ਚੱਲਣੀ ਆ ਸਾਰੇ ਗੁਰਦੁਆਰਾ ਸਾਹਿਬ ਨੂੰ ਤੇ ਲਿਡਕਮ ਸਟੇਸ਼ਨ ਨੂੰ। ਹਾਂਜੀ, ਲੰਗਰ ਦੀ ਸਵੇਰੇ ਚਾਹ ਦੀ ਤੇ ਬ੍ਰੇਕਫਾਸਟ ਦੀ ਨੌਂ ਤੋਂ ਗਿਆਰਾਂ ਵਜੇ ਤੱਕ ਹੈ ਜੀ। ਸਾਰੇ ਤਰ੍ਹਾਂ ਦੇ ਸੀਰੀਅਲਸ ਨੇ, ਮਿਲਕ ਆ ਤੇ ਪਕੌੜੇ, ਚਾਹ ਤੇ ਮਠਿਆਈ ਸਵੇਰੇ ਨੌਂ ਤੋਂ ਗਿਆਰਾਂ ਤੱਕ ਮਿਲਦੀ ਹੈ। ਉਸ ਤੋਂ ਬਾਅਦ ਗਿਆਰਾਂ ਤੋਂ ਚਾਰ ਵਜੇ ਤੱਕ ਲੰਗਰ ਦੀ ਸੇਵਾ ਚੱਲਦੀ ਹੈ ਸਾਰਾ ਦਿਨ, ਤੇ ਫਿਰ ਉਥੋਂ ਈਵਨਿੰਗ ਚਾਹ ਦੀ ਸੇਵਾ ਫਿਰ ਸ਼ੁਰੂ ਹੋ ਜਾਂਦੀ ਹੈ। ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਦਾ ਤੇ ਇਹ ਸਾਡੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਉਣ ਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਦੀਪ ਸਿੰਘ ਪਰਥ ਤੋਂ ਜੀ। ਅੱਜ ਅਸੀਂ ਇੱਥੇ Sydney Australian Sikh Games ਦੋ ਹਜ਼ਾਰ ਪੱਚੀ 'ਚ ਅਸੀਂ ਭਾਗ ਲੈਣ ਆਏ ਆ। ਬਹੁਤ ਰੌਣਕ ਹੈ, ਬਹੁਤ ਮਿਹਨਤ ਕੀਤੀ ਹੋਈ ਆ। ਸਾਰੀ ਟੀਮ ਨੂੰ ਮੈਂ ਵਧਾਈ ਦਿੰਦਾ ਜੀ। ਅੱਜ ਤੁਸੀਂ ਜਿੰਨੀ ਵੀ ਸੰਗਤ ਹੈਗੀ, ਉਹਨਾਂ ਨੂੰ ਕਹਿੰਦੇ ਵੱਧ ਚੜ੍ਹ ਕੇ ਪਹੁੰਚੋ ਤੇ ਗੇਮਾਂ ਦੇ ਵਿੱਚ ਹਿੱਸਾ ਲਓ ਤੇ ਸੰਗਤਾਂ ਨਾਲ ਜੁੜੋ ਜੀ। ਮੈਂ ਹੁਣ ਹੈਰੀ ਗਿੱਲ ਭਾਜੀ ਉਹਨਾਂ ਨੂੰ ਦਿੰਦਾ, ਇਹ ਵੀ ਪਰਥ ਤੋਂ ਆਇਆ ਮੇਰੇ ਨਾਲ। ਤੁਸੀਂ ਵੀ ਦੋ ਸ਼ਬਦ ਆਪਦੇ ਮੈਸੇਜ ਦਿਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਜਿਵੇਂ ਅਮਨਦੀਪ ਸਿੰਘ ਨੇ ਕਿਹਾ, ਪਰਥ ਤੋਂ ਆਏ ਹਾਂ ਜੀ ਗੇਮਾਂ 'ਚ, ਸੈਂਤੀਵੀਆਂ ਸਿੱਖ ਗੇਮਾਂ 'ਚ ਪਾਰਟੀਸਪੇਟ ਕਰਨ ਲਈ, ਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ। ਸਾਰੇ ਪਾਸੇ ਘੁੰਮ ਕੇ ਦੇਖ ਕੇ ਆਏ ਹਾਂ, ਸਾਰੇ ਗਰਾਊਂਡਾਂ ਵਿੱਚ ਜਾ ਕੇ ਦੇਖ ਕੇ ਆਏ ਹਾਂ, ਰੌਣਕਾਂ ਲੱਗੀਆਂ ਨੇ ਸਾਰੇ ਪਾਸੇ। ਵਲੰਟੀਅਰ, ਮੇਲਾ ਅ, ਤੇ ਸਰੋਤੇ ਮੌਜਾਂ ਮਾਣ ਰਹੇ ਨੇ। ਸੋ ਜੇ ਤੁਸੀਂ ਅੱਜ ਨਹੀਂ ਆਏ ਤਾਂ ਮੇਕ ਸ਼ੋਰ ਕਰੋ ਕਿ ਕੱਲ੍ਹ ਨੂੰ ਤੁਸੀਂ ਗੇਮਾਂ ਤੇ ਜ਼ਰੂਰ ਪਹੁੰਚੋ ਤੇ ਇਸ ਚੀਜ਼ ਨੂੰ ਹੋਰ ਅ, ਉਤਸ਼ਾਹਿਤ ਕਰੋ। Thank you.
Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਰਵਿੰਦਰ ਸਿੰਘ ਸੇਠੀ ਹੈ। ਮੈਂ ਨੇਪਾਲ ਤੋਂ ਆਇਆ ਤੇ ਮੈਂ ਓਵਰ ਸੱਤਰ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਮੈਨੂੰ ਬ੍ਰੌਂਜ਼ ਮੈਡਲ ਮਿਲਿਆ ਤੇ ਮੈਂ ਬਹੁਤ ਆਭਾਰੀ ਹਾਂ ਸਿੱਖ ਗੇਮਸ ਆਸਟ੍ਰੇਲੀਆ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਪਾਰਟਿਸਿਪੇਟ ਕਰਨ ਦੀ ਬਹੁਤ ਇੱਕ ਦਿੱਤੀ ਹੈ ਤੇ ਮੈਂ ਪਾਰਟਿਸਿਪੇਟ ਕਰਕੇ ਤੇ ਨੇਪਾਲ ਤੋਂ ਮੈਂ ਸਪੈਸ਼ਲੀ ਆਇਆ ਤੇ ਬਹੁਤ ਬਹੁਤ ਮੈਂ ਆਭਾਰੀ ਹਾਂ ਸਿੱਖ ਗੇਮਸ ਵਾਲਿਆਂ ਦਾ ਔਰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਗੇਮਸ ਦੇ ਮਹਾਨ ਕੁੰਭ ਵਿੱਚ ਮੈਂ ਆਪਣਾ ਹਿੱਸਾ ਬਿਰਤ ਮੁਜਬ ਪਾਇਆ। ਸੌ ਮੀਟਰ ਵਿੱਚ ਮੈਂ ਗੋਲਡ ਮੈਡਲ ਅਚੀਵ ਕੀਤਾ ਤੇ ਸਾਰੀ ਸੰਗਤ ਦੀ ਹੌਸਲਾ ਹੌਸਲਾ ਅਫਜ਼ਾਈ ਲਈ ਬਹੁਤ ਬਹੁਤ ਧੰਨਵਾਦ ਤੇ ਮੇਰੀ ਬੇਨਤੀ ਹੈ ਕਿ ਸਾਰੀ ਸੰਗਤ ਵੱਧ ਚੜ੍ਹ ਕੇ ਅਗਲੇ ਦੋ ਦਿਨ ਵੀ ਹਿੱਸਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Welcome to Sikh Games in Sydney. ਤੇ ਆਪਣੇ ਸੰਗਤ ਨੂੰ ਬੇਨਤੀ ਆ ਵੀ ਗੁਰੂ ਦਾ ਲੰਗਰ ਅਤੁੱਟ ਵਰਤ ਰਿਹਾ ਤੇ ਜਲ ਦੀ ਸੇਵਾ ਵੀ ਭਰਪੂਰ ਆ। ਅ, ਬਸ ਇੱਕ ਬੇਨਤੀ ਆ ਵੀ ਇੱਕ ਤਾਂ ਆਪਣੀਆਂ ਬੋਤਲਾਂ ਜੇ ਤੁਸੀਂ ਆਪ ਲਿਆ ਸਕਦੇ ਹੋ ਤਾਂ ਬੜੀ ਕਿਰਪਾ ਹੋਏਗੀ ਤੁਹਾਡੀ, ਤੇ ਅਦਰਵਾਈਜ਼ ਅਸੀਂ ਬੋਤਲਾਂ ਪ੍ਰੋਵਾਈਡ ਕਰ ਰਹੇ ਹਾਂ। ਬਟ ਬੇਨਤੀ ਇਹ ਆ ਵੀ ਇੱਕ ਬੋਤਲ ਰੱਖੋ ਆਪਣੇ ਕੋਲ ਸਾਰਾ ਦਿਨ, ਤੇ ਜੇ ਫਿਲ ਕਰਨੀ ਆ ਤਾਂ ਇਦਾਂ ਦੇ ਫਿਲਿੰਗ ਸਟੇਸ਼ਨ ਸਾਰੇ ਗਰਾਊਂਡਾਂ 'ਚ ਲੱਗੇ ਹੋਏ ਆ, ਤੁਸੀਂ ਉੱਥੋਂ ਜਾ ਕੇ ਆਰਾਮ ਨਾਲ ਫਿਲ ਕਰ ਸਕਦੇ ਹੋ। ਤੇ ਇੱਕ ਬੋਤਲ ਨੂੰ ਰੀਫਿਲ ਤੇ ਰੀਯੂਜ਼ ਕੀਤਾ ਜਾਵੇ ਤੇ ਤਾਂ ਕਿ ਆਪਾਂ ਐਨਵਾਇਰਮੈਂਟ ਤੇ ਆਪਣਾ ਆਲਾ ਦੁਆਲਾ ਸਾਫ਼ ਸ- ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Okay, welcome to the thirty-seventh Sikh Games. We're um, Akel Transport Equipment. We're based in Rocklea, Queensland, and uh, we build these trailers behind us. Uh, we build curtain siders, flat tops, dollies, and skeletal trailers using only Australian steel and premium products. Thank you.
ਤੇ ਮੈਲਬਨ ਤੋਂ ਵੀ ਅੱਗੇ ਪੰਜ ਘੰਟੇ ਦੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਗਾ ਵਾਗਾ ਸਿੰਘ ਸਭਾ ਗੁਰੂ ਘਰ ਤੋਂ ਬੋਲ ਰਹੇ ਹਾਂ ਜੀ। ਅਸੀਂ ਸੈਂਤੀਵੀਂ ਸਿੱਖ ਗੇਮਾਂ ਤੇ ਆਏ ਹੋਏ ਹਾਂ ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਗੁਰੂ ਘਰ ਦਾ ਲਈ ਅਸੀਂ ਉਗਰਾਹੀ ਲਈ ਇੱਥੇ ਆਏ ਹੋਏ ਹਾਂ ਤੇ ਕਿਰਪਾ ਕਰਕੇ ਸਾਰੇ ਵੀਰ ਵੱਧ ਤੋਂ ਵੱਧ ਉਗਰਾਹੀ ਕਰੋ ਤੇ ਤਾਂ ਕਿ ਅਸੀਂ ਉਸ ਉਪਰਾਲੇ ਨੂੰ ਸਿਰੇ ਲਾ ਸਕੀਏ। ਤੇ ਸਾਡੇ ਉੱਥੇ ਗੁਰੂ ਘਰ ਨਹੀਂ ਹੈਗਾ ਜੀ। ਅਸੀਂ ਲਾਸਟ ਈਅਰ ਅਸੀਂ ਪੰਦਰਾਂ ਏਕੜ ਜ਼ਮੀਨ ਲਈ ਹੋਈ ਆ, ਉਹਦੇ 'ਚ ਛੋਟੇ ਜਿਹੇ ਸ਼ੈੱਡ ਦੇ ਉੱਤੋਂ ਅਸੀਂ ਮੰਥਲੀ ਦੀਵਾਨ ਕਰ ਰਹੇ ਹਾਂ ਜੀ। ਤੇ ਤੁਹਾਡੇ ਆਸ਼ੀਰਵਾਦ ਨਾਲ ਤੇ ਤੁਹਾਡੇ ਉਪਰਾਲੇ ਦੇ ਨਾਲ ਇਹ ਗੁਰੂ ਘਰ ਨੇਪਰੇ ਚੜ੍ਹ ਸਕਦਾ ਤੇ ਸਾਰੇ ਵੀਰ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਸਤਿ ਸ਼੍ਰੀ ਅਕਾਲ। ਤੇ ਸਾਰੀਆਂ ਹੀ ਸੰਗਤਾਂ ਜਿਹੜੀਆਂ ਸਿੱਖ ਗੇਮਸ ਦੇ ਵਿੱਚ ਪਾਰਟਿਸਿਪੇਟ ਕਰਨ ਆਏ, ਜਿਹੜੇ ਦਰਸ਼ਕ ਨੇ, ਉਹਨਾਂ ਦਾ ਵੀ ਸਾਡਾ ਸਾਡੇ ਵੱਲੋਂ, ਸਿੱਖ ਗੇਮਸ ਕਮੇਟੀ ਵੱਲੋਂ, ਆਸਟ੍ਰੇਲੀਅਨ ਪੰਜਾਬੀ ਅਕੈਡਮੀ ਵੱਲੋਂ ਬਹੁਤ ਬਹੁਤ ਉਹਨਾਂ ਦਾ ਸਵਾਗਤ ਤੇ ਧੰਨਵਾਦ। ਬਾਕੀ ਇਹ ਜਿਹੜੀਆਂ ਸੈਂਤੀਵੀਆਂ ਸਿੱਖ ਖੇਡਾਂ ਸੀ, ਇਹਦੇ ਵਿੱਚ ਕਮੇਟੀ ਵੱਲੋਂ ਮੇਰੀ ਜਿਹੜੀ ਜ਼ਿੰਮੇਵਾਰੀ ਸੀ, ਉਹ ਜਿਹੜੇ ਸਟਾਲ ਨੇ ਸਾਡੇ ਤੁਸੀਂ ਦੇਖ ਰਹੇ ਹੋ, ਇੱਥੋਂ ਲੈ ਕੇ ਅਖੀਰ ਤੱਕ ਤਕਰੀਬਨ ਇੱਕ ਸੌ ਪੰਜਾਹ ਮੀਟਰ ਦਾ ਇਹ ਲੰਬਾ ਜਿਹੜਾ ਤੁਹਾਡਾ ਹੈਗਾ ਡਿਸਟੈਂਸ। ਸੋ ਇਹਨਾਂ ਸਟਾਲਾਂ ਦੀ ਜ਼ਿੰਮੇਵਾਰੀ ਦਿੱਤੀ ਸੀ ਔਰ ਸਟਾਲ ਸਾਡੇ ਬਿਜ਼ਨਸ ਜਿਨ੍ਹਾਂ ਨੇ ਪ੍ਰਮੋਸ਼ਨ ਕਰਨੀ ਸੀ, ਜਿਨ੍ਹਾਂ ਨੇ ਪ੍ਰੋਡਕਟਸ ਵੇਚਣੇ ਸੀ, ਉਸ ਤੋਂ ਬਾਅਦ ਫੂਡ ਦੇ ਸਟਾਲ ਸੀ। ਸੋ ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਕੰਟਰੀਬਿਊਸ਼ਨ ਗੇਮਾਂ ਦੀ ਹੋਵੇ ਉਹ ਵੀ ਚੰਗੀ ਹੋਵੇ, ਪਰ ਜਿਹੜਾ ਉਹਨਾਂ ਦਾ ਬਿਜ਼ਨਸ ਹੈ ਅਸੀਂ ਉਹਨੂੰ ਵੀ ਚੰਗੀ ਤਰ੍ਹਾਂ ਪ੍ਰਮੋਟ ਕਰ ਸਕੀਏ। ਸੋ ਅੱਜ ਸਵੇਰ ਤੋਂ ਲੈ ਕੇ ਸਾਡੀ ਟੀਮ ਦੀ ਗੁਰਵਿੰਦਰ ਸਿੰਘ ਭਾਜੀ ਮੇਰੇ ਨਾਲ ਨੇ, ਕਰਨਜੀਤ ਭਾਜੀ ਪਹਿਲਾਂ ਨਾਲ ਸੀ, ਭਾਜੀ ਅਲਬੇਲ ਸਿੰਘ ਕੰਗ, ਭੈਣ ਜੀ ਸੁਰਿੰਦਰ ਕੌਰ, ਸੁਖਰਾਜ ਸਿੰਘ। ਸੋ ਇਹਨਾਂ ਸਾਡੇ ਸਾਰਿਆਂ ਦੇ ਐਫਰਟ ਸੀ ਇਹ, ਤੇ ਅਸੀਂ ਇਕੱਲੇ ਇਕੱਲੇ ਨੂੰ ਜਾ ਕੇ ਸਟਾਲ ਓਨਰ ਜਿਹੜੇ ਉਹਨਾਂ ਨੂੰ ਪੁੱਛ ਰਹੇ, ਉਹਨਾਂ ਦੀ ਫੀਡਬੈਕ ਲੈ ਰਹੇ ਹਾਂ। ਕੋਈ ਮੁਸ਼ਕਲ ਹੋਵੇ, ਕੋਈ ਪ੍ਰੋਬਲਮ ਹੋਏ, ਉਹਨੂੰ ਔਨ the spot ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੀ ਵੀ ਅਸੀਂ ਉਹਨਾਂ ਨੂੰ ਸਪੋਰਟ ਦੇ ਸਕਦੇ ਹਾਂ, ਫੈਸਿਲਿਟੇਟ ਕਰ ਸਕਦੇ ਹਾਂ, ਸਾਡੀ ਉਹ ਕੋਸ਼ਿਸ਼ ਅਸੀਂ ਉਹ ਕਰ ਰਹੇ ਹਾਂ। ਤੇ ਤੁਹਾਡਾ Sanjhe Vichar ਟੀਵੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਪ੍ਰੋਗਰਾਮ ਕਵਰ ਕਰ ਰਹੇ ਹੋ। ਸਾਡੇ ਜਿਹੜੇ ਉਹ ਦਰਸ਼ਕ ਜਿਹੜੇ ਇੱਥੋਂ ਤੱਕ ਪਹੁੰਚ ਨਹੀਂ ਸਕੇ, ਉਹਨਾਂ ਨੂੰ ਤੁਸੀਂ ਘਰ ਘਰ ਇਹ ਸਾਰਾ ਜੋ ਜਾ ਕੇ ਪਹੁੰਚਾਓਗੇ। ਸੋ ਤੁਹਾਡਾ ਵੀ ਬਹੁਤ ਬਹੁਤ ਭਾਜੀ ਧੰਨਵਾਦ ਤੇ ਸਾਨੂੰ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੂਹ ਆਸਟ੍ਰੇਲੀਆ ਦੀ ਤੇ ਵਰਲਡ ਵਾਈਡ ਸਿੱਖ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਸਿਡਨੀ ਦੇ ਸੈਂਤੀਵੇਂ ਸਿੱਖ ਗੇਮਾਂ ਬੜੀ ਚੜ੍ਹਦੀ ਕਲਾ ਚੱਲ ਰਹੀਆਂ ਹਨ ਤੇ ਅਸੀਂ ਦਿਲੋਂ ਧੰਨਵਾਦ ਕਰਦੇ ਸਾਰੇ ਵੋਲੰਟੀਅਰ ਸਾਹਿਬਾਨ ਦਾ, ਟੀਮ ਮੈਂਬਰਸ ਦਾ, ਸਪੋਰਟਸ ਕਲੱਬ ਦਾ, ਜਿਨ੍ਹਾਂ ਨੇ ਇਹ ਰੰਗਾਰੰਗ ਪ੍ਰੋਗਰਾਮ ਜਾਰੀ ਰੱਖਿਆ ਸੈਂਤੀ ਸਾਲਾਂ ਤੋਂ ਤੇ ਅੱਗੇ ਵੀ ਚੱਲਦਾ ਰਹੇਗਾ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਸਿਡਨੀ ਪਹੁੰਚੋ ਤੇ ਨਾਲ ਨਾਲ ਰਬਿਸ਼ ਦਾ ਤੇ ਆਪਣੇ ਪਾਰਕਿੰਗ ਦਾ ਧਿਆਨ ਰੱਖੋ। ਇੱਥੇ ਲਾਗੇ ਘਰ ਬਹੁਤ ਨੇ, ਸੋ ਉਹਨਾਂ ਨੂੰ ਪਾਰਕਿੰਗ ਆਪਾਂ ਜਿਹੜੀ ਆ ਉਹ ਰਾਈਟ ਸਾਹਮਣੇ ਕਰੀਏ। ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ ਵਧਾਈ ਹੋਵੇ ਇੱਕ ਵਾਰ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੜੀ ਸਾਰੀਆਂ ਗੇਮਸ ਹੋ ਰਹੀਆਂ ਨੇ। ਮੇਰੀ ਬੇਟੀ ਵੀ ਗੁਰਨੂਰ, ਇਸਨੇ ਨੈਟਬਾਲ ਦੀ ਟੀਮ ਦੇ ਵਿੱਚ ਆਪਣੇ ਕੁਆਲੀਫਾਈਂਗ ਮੈਚ ਕੀਤੇ ਹੈ ਨੇ ਤੇ ਹੁਣ ਸੈਮੀਫਾਈਨਲ ਦੀ ਤਿਆਰੀਆਂ ਹੋ ਰਹੀਆਂ ਨੇ ਪਿੱਛੇ ਨੈਟਬਾਲ ਕੋਰਟ ਦੇ ਵਿੱਚ। ਤੁਸੀਂ ਇੱਥੇ ਵੀ ਦੇਖ ਸਕਦੇ ਹੋ ਕਿ ਜਿਹੜਾ ਸਾਨੂੰ ਮੇਨ ਇਹਨਾਂ ਦਾ ਵੈਨਿਊ ਹੈ, ਇਹ ਪੂਰਾ ਹੁਮ ਹੁਮਾ ਕੇ ਬੰਦਿਆਂ ਨਾਲ ਭਰਿਆ ਹੋਇਆ ਹੈ, ਪੈਰ ਰੱਖਣ ਦੀ ਜਗ੍ਹਾ ਨਹੀਂ ਹੈ। ਕਾਰ ਪਾਰਕ ਪੂਰੇ ਫੁੱਲ ਜਾ ਰਹੇ ਨੇ ਤੇ ਲੰਗਰ ਦੀ ਜਿਹੜੀ ਆਪਣੀ ਵਰਤੋਂ ਹੋ ਰਹੀ ਹੈ ਜੀ, ਬੜੀ ਸ਼ਾਬਾਸ਼ੀ ਹੈ ਸਾਰੇ ਵਲੰਟੀਅਰਸ ਨੂੰ ਕਿ ਜਿਨ੍ਹਾਂ ਨੇ ਇੰਨੇ ਬੜੇ ਇਕੱਠ ਨੂੰ ਕੇਂਦਰਿਤ ਕਰਕੇ ਲੰਗਰ ਦੀ ਤਿਆਰੀ ਕੀਤੀ ਹੈ ਤੇ ਸਾਰੀਆਂ ਸੇਵਾਵਾਂ ਜਿਹੜੀਆਂ ਹੋ ਰਹੀਆਂ ਨੇ, ਉਹਦੇ ਵਿੱਚ ਸੰਗਤਾਂ ਬੜੀਆਂ ਖੁਸ਼ ਨੇ। ਇਹਦੇ ਵਿੱਚ ਆਪਣੇ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦਾ ਵੀ ਬੜਾ ਯੋਗਦਾਨ ਰਿਹਾ ਹੈ। ਆਪਣੇ ਏਐਸਏ ਵੱਲੋਂ ਅਸੀਂ ਹੈਗੇ ਹਾਂ ਪਲੈਟੀਨਮ ਸਪਾਂਸਰ ਇਸ ਸਿੱਖ ਗੇਮਸ ਦੋ ਹਜ਼ਾਰ ਪੱਚੀ ਜਿਹੜੀ ਹੋ ਰਹੀਆਂ ਨੇ। ਤੇ ਕੱਲ ਵੀ ਤੁਸੀਂ ਸੇ ਆਓ ਆ, ਤਿੰਨ ਦਿਨ ਦਾ ਪ੍ਰੋਗਰਾਮ ਹੈ, ਅਠਾਰਾਂ, ਉੱਨੀ, ਵੀਹ, ਤਿੰਨੋਂ ਦਿਨ। ਅਸੀਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇੱਥੇ ਪਹੁੰਚ ਕੇ ਮੇਲੇ ਦੀ ਰੌਣਕਾਂ ਨੂੰ ਹੋਰ ਚਾਰ ਚੰਦ ਲਗਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਜੀ, ਆਪਾਂ ਤਸਮਾਨੀਆ ਤੋਂ ਆਏ ਹਾਂ ਜੀ। ਨਾਰਦਰਨ ਤਸਮਾਨੀਆ ਵਿੱਚ ਲੌਂਸੈਸਟਨ ਸ਼ਹਿਰ ਤੋਂ ਆਪਾਂ ਚੱਲ ਕੇ ਆਏ ਤੁਹਾਡੇ ਚਰਨਾਂ ਵਿੱਚ। ਨਾਰਦਰਨ ਤਸਮਾਨੀਆ ਦਾ ਪਹਿਲਾ ਗੁਰਦੁਆਰਾ ਸਾਹਿਬ ਬਣਨ ਜਾ ਰਿਹਾ ਜੀ, ਕਿਉਂਕਿ ਉੱਥੇ ਜ਼ਿਆਦਾ ਪਰਿਵਾਰ ਆਪਣੇ ਨਹੀਂ ਰਹਿੰਦੇ, ਪੱਚੀ ਤੋਂ ਤੀਹ ਫੈਮਲੀਆਂ ਉੱਥੇ ਰਹਿੰਦੀਆਂ ਪਰਮਾਨੈਂਟ ਜਿਹੜੀਆਂ ਰਹਿੰਦੀਆਂ। ਉੱਦਾਂ ਸਟੂਡੈਂਟ ਤਾਂ ਕਾਫੀ ਜਾਂਦੇ ਜੀ। ਸੋ ਥੋੜ੍ਹੇ ਪਰਿਵਾਰ ਹੋਣ ਕਰਕੇ, ਗੁਰਦੁਆਰਾ ਸਾਹਿਬ ਨਾ ਹੋਣ ਕਰਕੇ, ਉੱਥੇ ਰਹਿੰਦੇ ਪਰਿਵਾਰਾਂ ਦੇ ਬੱਚਿਆਂ ਲਈ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ ਜੀ। ਸੋ ਹੁਣ ਇੱਕ ਪਰਿਵਾਰ ਨੇ ਅੱਠ ਏਕੜ ਜਗ੍ਹਾ ਦਾਨ ਕੀਤੀ ਜੀ ਕਿ ਆਪਾਂ ਗੁਰਦੁਆਰਾ ਸਾਹਿਬ ਬਣਾਈਏ। ਥੋੜ੍ਹੇ ਪਰਿਵਾਰ ਹੋਣ ਕਰਕੇ ਇੰਨਾ ਖਰਚਾ ਨਹੀਂ ਝੱਲ ਸਕਦੇ ਜੀ। ਆਪਾਂ ਸਾਰੇ ਆਸਟ੍ਰੇਲੀਆ ਦੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜੋ ਵੀ ਤਿਲ ਫੁੱਲ ਤੁਸੀਂ ਦੇ ਸਕਦੇ ਹੋ, ਪਲੀਜ਼ ਤੁਸੀਂ ਡੋਨੇਟ ਕਰੋ। ਅਕਾਲ ਸਿੱਖ ਸੁਸਾਇਟੀ ਸਾਡੇ ਸੁਸਾਇਟੀ ਦਾ ਨਾਮ ਹੈ ਜੀ। ਨੈੱਟ 'ਤੇ ਤੁਸੀਂ ਸਰਚ ਕਰ ਸਕਦੇ ਲੌਂਸੈਸਟਨ ਗੁਰਦੁਆਰਾ ਸਾਹਿਬ, ਗੋ ਫੰਡ 'ਤੇ ਵੀ ਸਾਡਾ ਅਕਾਊਂਟ ਹੈਗਾ ਜੀ। ਸੋ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਹੁਤ ਹੀ ਵਧੀਆ ਲੱਗਾ ਇੰਡੀਆ ਤੋਂ ਆ ਕੇ ਇੱਥੇ। ਅੱਜ ਜਿਹੜੀਆਂ ਸਿੱਖ ਖੇਡਾਂ ਦੇ ਵਿੱਚ ਅਸੀਂ ਹਿੱਸਾ ਵੀ ਲਿਆ, ਅਸੀਂ ਪਾਰਟੀਸਪੇਟ ਕੀਤਾ, ਨਾਲ ਅਸੀਂ ਅਫੀਸ਼ੀਅਲ ਡਿਊਟੀ ਕੀਤੀ। ਲੋਕਾਂ ਦਾ ਪਿਆਰ ਬੜਾ ਮਿਲਿਆ। ਸਾਡੇ ਨਾਲ ਦੇ ਅਫੀਸ਼ੀਅਲ ਜਿਹੜੇ ਸੀਗੇ, ਬੜੇ ਕਾਈਂਡ ਹਾਰਟ ਸੀਗੇ, ਬੜਾ ਸਾਨੂੰ ਨਿੱਘਾ ਸਵਾਗਤ ਕੀਤਾ ਸਾਡਾ ਇਹਨਾਂ ਨੇ, ਤਾਂ ਅਸੀਂ ਇਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਜਿ- ਜਿਨ੍ਹਾਂ ਨੇ ਚਾਹ ਵੀ ਪਿਲਾਈ ਸੀ, ਨਹੀਂ ਖਵਾਈ, ਬੜਾ ਸਾਡਾ ਤੁਹਾਨੂੰ ਸਾਡਾ ਕੀਤਾ ਜੀ, ਮਾਣ ਸਨਮਾਨ ਕੀਤਾ। ਸੋ ਸਾਡਾ ਇੱਕ ਵਾਰੀ ਫੇਰ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਮਾਣ ਸਨਮਾਨ ਦਿੱਤਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ, Sanjhe Vichar ਸੁਣਦੇ ਵੇਖਦੇ ਸਾਰਿਆਂ ਨੂੰ ਰੇਡੀਓ ਹਾਂਜੀ ਦੀ ਸਾਰੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੈਂਤੀਵੀਆਂ ਸਿੱਖ ਖੇਡਾਂ ਦੇ ਮੌਕੇ ਬਹੁਤ ਸੋਹਣਾ ਮਾਹੌਲ ਬਣਿਆ ਤੇ ਸਿਡਨੀ ਵਾਲਿਆਂ ਦੇ ਪ੍ਰਬੰਧ ਦੇ ਸਦਕੇ ਜਾਈਏ, ਜਿਨ੍ਹਾਂ ਇੰਨੇ ਪਿਆਰ ਸਤਿਕਾਰ ਨਾਲ ਸਾਰੀਆਂ ਸੰਗਤਾਂ ਦਾ ਮਾਣ ਰੱਖਿਆ। ਬਾਕੀ ਹਰ ਪ੍ਰਕਾਰ ਦੇ ਪ੍ਰਬੰਧ ਕੀਤੇ ਗਏ ਆ ਤੇ ਅਸੀਂ ਵੀ ਆਪਣੇ ਵੱਲੋਂ ਸਾਰੇ ਲੋਕਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਆ। ਤੁਸੀਂ ਰੇਡੀਓ ਹਾਂਜੀ ਦੀ ਟੀਮ ਆ, ਉਹਨਾਂ ਦੀ ਸਟਾਲ ਆ, ਉੱਥੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ, ਸਾਨੂੰ ਵੀ ਮਿਲ ਸਕਦੇ ਹੋ। ਬਾਕੀ Sanjhe Vichar ਵਾਲਿਆਂ ਦੇ ਤਾਂ ਕਿਆ ਬਾਤਾਂ, ਇਹਨਾਂ ਨੇ ਫਿਰ ਤੁਰ ਕੇ ਮੇਲਾ ਵੇਖਣਾ ਤੇ ਫਿਰਦੇ ਤੁਰਦੇ ਹੀ ਸਾਂਝ ਪਾਉਂਦੇ ਰਹਿਣਗੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
A line shirt Pakistani style ਪਾਉਣਾ ਆ ਉਹਦੇ ਨਾਲ।
ਵਾਹ ਵਾਹ, ਕਿਆ ਬਾਤ ਹੈ!
ਜਜ਼ਬਾ, ਵਾਹ!
ਕੀ ਆ! ਵਾਹ ਜੀ ਵਾਹ, ਪੈ ਗਿਆ, ਪੈ ਗਿਆ, ਪੈ ਗਿਆ! ਵਾਹ ਜੀ ਵਾਹ, ਵਾਹ ਜੀ ਵਾਹ! ਆ ਗਏ ਪਿੱਛੇ।
ਵਾਹ ਵਾਹ ਵਾਹ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਸੱਤ ਸਮੁੰਦਰੋਂ ਪਾਰ ਜਿਹੜਾ ਮਘਦਾ ਸੂਰਜ ਪ- ਪੰਜਾਬ ਦਾ, ਉਹ ਸਾਨੂੰ ਦਿਖਿਆ ਸਿ- ਸਿਡਨੀ ਸਿੱਖ ਖੇਡਾਂ ਵਿੱਚ ਤੇ ਬੜਾ ਵਧੀਆ ਇਹਨਾਂ ਦਾ ਪ੍ਰਬੰਧ ਹੈ ਜੀ। ਬਹੁਤ ਹੀ ਵਧੀਆ, ਮਨ ਨੂੰ ਖੁਸ਼ੀ ਹੋਈ ਆ। ਜ਼ਿੰਦਗੀ 'ਚ ਪਹਿਲੀ ਵਾਰ ਮੈਂ ਦੌੜ ਲਾਈ ਆ ਤੇ ਪਹਿਲੀ ਵਾਰ ਮੈਂ ਅ, ਤੀਜੇ ਨੰਬਰ ਤੇ ਆ ਕੇ ਆਪਣੇ ਤੋਂ ਮੈਡਲ ਲਿਆ। ਬੜੀ ਮਨ ਨੂੰ ਖੁਸ਼ੀ ਹੋਈ ਆ। ਔਰ ਮੇਰਾ ਮੈਸੇਜ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਹੀ ਜੋ ਧਰਤੀ ਤੇ ਕਿੰਨੇ ਰੁੱਖ ਸੀ, ਕਿੰਨਾ ਸ਼ੁੱਧ ਪਾਣੀ ਸੀ, ਤੇ ਉਸ ਦਾ ਸੰਦੇਸ਼ ਦਾ ਮੇਰਾ ਮਕਸਦ ਸੀ ਤੇ ਉਹ ਮੇਰਾ ਮਕਸਦ ਵੀ ਪੂਰਾ ਹੋਇਆ ਤੇ ਦੌੜਾਂ 'ਚ ਮੈਨੂੰ ਸਫਲਤਾ ਮਿਲੀ ਆ। ਮੈਂ Sanjhe Vichar ਅ, ਵਿਚਾਰ ਦਾ ਟੀ ਵੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਇਹ ਬੋਲ ਰਿਹਾ। ਬਹੁਤ ਸ਼ੁਕਰੀਆ, ਧੰਨਵਾਦ ਜੀ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ doctor Paramjit Singh, Care One Care All Group ਤੋਂ, ਤੇ ਅੱਜ ਆਏ ਸੀ ਇੱਥੇ ਸਿਡਨੀ ਦੀਆਂ ਸੈਂਤੀਵੀਆਂ ਸਿੱਖ ਗੇਮਸ ਦੇਖਣ, ਤੇ ਸਾਰਾ ਦਿਨ ਚਾਰੇ ਪਾਸੇ ਬੜੀਆਂ ਰੌਣਕਾਂ ਲੱਗੀਆਂ ਸੀ ਤੇ ਗੇਮਾਂ ਸਾਰੇ ਪਾਸੇ ਬੜੀਆਂ, ਐਥਲੈਟਿਕਸ, ਕਬੱਡੀ, ਹਾਕੀ, ਵਾਲੀਬਾਲ, ਸਾਰੀਆਂ ਗੇਮਾਂ ਚੱਲ ਰਹੀਆਂ ਸੀ। ਬੜੀ ਉਤਸ਼ਾਹ ਨਾਲ ਸਾਰੀ ਸੰਗਤ ਆਪਣੇ ਆਈ ਤੇ ਅਸੀਂ ਹੁਣ ਖੜੇ ਸੀ ਇੱਥੇ ਲੰਗਰ ਕੋਲੇ। ਇੱਧਰ ਸੱਜੇ ਪਾਸੇ ਲੰਗਰ ਦਾ ਪ੍ਰਬੰਧ ਚੱਲ ਰਿਹਾ ਸੀ ਤੇ ਖੱਬੇ ਪਾਸੇ ਇੱਧਰ ਚੱਲ ਰਿਹਾ ਸੀ ਚਾਹ ਤੇ ਪਕੌੜਿਆਂ ਦਾ ਲੰਗਰ। ਉਹਦੇ ਵਾਸਤੇ ਮੈਂ ਕਹੂੰਗਾ ਆਹ ਜਿਹੜਾ Sydney youth club, Sydney youth club, ਇਹਨਾਂ ਨੇ ਸਾਰੀ ਤਿਆਰੀ ਕੀਤੀ ਸੀ। ਇਹ ਸਾਰੇ ਪ੍ਰਬੰਧ ਦੇ ਵਧਾਈ ਦੇ ਪਾਤਰ ਨੇ। ਇਹ ਤੁਹਾਨੂੰ ਦੱਸ ਦੇਣਗੇ ਕਿਸ ਤਰ੍ਹਾਂ ਸੇਵਾਵਾਂ ਚੱਲਦੀਆਂ ਨੇ।
ਹਾਂਜੀ, ਸਾਡਾ ਹੈਗਾ ਪੰਜਾਬੀ ਯੂਥ ਕਲੱਬ ਸਿਡਨੀ।
ਚਾਹ ਪਕੌੜਾ ਲੰਗਰ ਅਸੀਂ ਲਿਆ ਹੋਇਆ ਇਸ ਸਾਲ ਦੇ ਅਸੀਂ ਗੇਮਾਂ ਤੇ। ਤੇ ਪਿੱਛੇ ਦੇਖ ਸਕਦੇ ਆ, ਸਾਡੀ ਟੀਮ ਡਟੀ ਹੋਈ ਹੈ, ਛੇ ਸਵੇਰੇ ਛੇ ਵਜੇ ਦੇ ਲੱਗੇ ਹੋਏ ਆ। ਮੇਨ ਲੰਗਰ ਵੀ ਚੱਲ ਰਿਹਾ ਆ, ਕਾਫੀ ਸ- ਕਾਫੀ ਸੰਗਤ ਆ ਰਹੀ ਹੈ ਤੇ ਬਸ ਤਿਆਰੀਆਂ ਚੱਲ ਰਹੀਆਂ ਹੈ ਤੇ ਬਸ ਵਧੀਆ ਹੋਈ ਜਾਂਦਾ ਸਾਰਾ ਕੰਮ।
ਹਾਂਜੀ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਸਵੇਰ ਤੋਂ ਲੱਗੇ ਹੋਏ ਆ। ਹਾਂਜੀ, ਪਿਛਲੇ ਪੰਜ ਦਿਨਾਂ ਤੋਂ ਤਿਆਰੀਆਂ 'ਚ ਲੱਗੇ ਹੋਏ ਆ। ਅੱਜ ਸਵੇਰ ਦੇ ਬਿਨਾਂ ਰੁਕਾਵਟ ਸਾਰਾ ਦਿਨ ਲੰਗਰ ਚਾਹ ਦਾ ਤੇ ਪਕੌੜਿਆਂ ਦਾ ਇਹਨਾਂ ਨੇ ਲਾਇਆ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਬਾਕੀ ਇਹ ਵੀ ਜਿਹੜੇ ਅੱਜ ਰਹਿ ਗਏ, ਨਹੀਂ ਆ ਸਕੇ, ਉਹਨਾਂ ਦਾ ਮੈਸੇਜ ਉਹਨਾਂ ਕੋਲ ਪਹੁੰਚਾ ਦਿਓ ਵੀ ਕੱਲ੍ਹ ਨੂੰ ਭਾਈ ਹੁੰਮ ਹੁਮਾ ਕੇ ਪ- ਪਹੁੰਚੋ।
ਉਹਨਾਂ ਨੂੰ ਕੱਲ੍ਹ ਨੂੰ।
ਕੱਲ੍ਹ ਨੂੰ ਵਧੀਆ ਦਿਨ ਲੱਗਿਆ ਹੈ, ਮੌਸਮ ਬੜਾ ਵਧੀਆ ਤੇ ਸਾਰਾ ਖੇਡਾਂ ਦਾ ਪੂਰਾ ਸਾਰਾ ਬੜਾ ਵਧੀਆ। ਤੇ ਇਸ ਤੋਂ ਇਲਾਵਾ ਪੰਜਾਬੀ ਸੱਥ ਦਾ ਵੀ ਉੱਧਰ ਬੜਾ ਸੋਹਣਾ ਉਪਰਾਲਾ ਕੀਤਾ ਹੋਇਆ, ਉੱਥੇ ਬੜਾ ਸੋਹਣਾ ਪ੍ਰੋਗਰਾਮ ਚੱਲਦਾ ਸੀ ਪੰਜਾਬੀ ਦਾ। ਤੇ ਨਾਲ ਹੀ ਆਪਣੇ ਹਿੰਮਤਪੁਰਾ ਮਿਊਜ਼ਿਕ ਗਰੁੱਪ, ਉਹਨਾਂ ਨੇ ਚੰਗੀਆਂ ਰੌਣਕਾਂ ਲਾਈਆਂ ਸੀ। ਸੋ ਵਧੀਆ ਸਾਰਾ ਮਾਹੌਲ ਆ ਸਾਰਾ। ਸਾਰੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਇੰਤਜ਼ਾਮ ਕੀਤਾ। ਤੇ ਜਿਹੜੇ ਵੀ ਰਹਿ ਗਏ, ਪਲੀਜ਼ ਜ਼ਰੂਰ ਆਓ। ਤੇ ਇੱਥੇ ਬਾਕੀ ਇਹ ਆ ਵੀ ਜਦੋਂ ਥਕਾਵਟ ਹੋ ਜਾਣੀ, ਤੁਹਾਨੂੰ ਭੁੱਖ ਲੱਗ ਜਾਣੀ, ਤੇ ਲੰਗਰ ਕੋਲੇ ਮਿਲਾਂਗੇ ਤੁਹਾਨੂੰ, ਤੇ ਆਇਓ ਜ਼ਰੂਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, thank you.
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.